ਬਾਬਾ ਦੀਪ ਸਿੰਘ ਜੀ ਨੇ ਇਸ ਸਥਾਨ ਤੇ ਲਕੀਰ ਖਿੱਚੀ ਸੀ ਉਸ ਸਮੇਂ 5000 ਦੇ ਕਰੀਬ ਖਾਲਸਾ ਫੋਏ ਨਾਲ ਸੀਗੀ ਤੇ ਉਸ ਸਮੇਂ ਲਕੀਰ ਖਿਚਣ ਦਾ ਕਾਰਨ ਇਹ ਹੀ ਸੀ ਕਿ ਜਿਹੜੇ ਜੰਗ ਦੇ ਮੈਦਾਨ ਵਿੱਚ ਜੂਝਣਾ ਚਾਹੁੰਦੇ ਆ ਉਹ ਲਕੀਰ ਲੰਘ ਜਾਣ ਜਿਹੜੇ ਜੰਗ ਦੇ ਮੈਦਾਨ ਚ ਨਹੀਂ ਜੂਝਣਾ ਚਾਹੁੰਦੇ ਉਹ ਪਿੱਛੇ ਹਟ ਜਾਣ ਪਰ ਸਿੰਘ ਜਿਹੜੇ ਉਹ ਕਿੱਥੇ ਪਿੱਛੇ ਹਟਦੇ ਆ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸੰਗਤ ਜੀ ਆਜਾਏ ਸੀ ਦਰਸ਼ਨਦਾਰੇ ਕਰਨ ਦੇ ਲਈ ਗੁਰਦੁਆਰਾ ਸ੍ਰੀ ਲਕੀਰ ਸਾਹਿਬ ਤਰਨਤਨ ਦੇ ਵਿੱਚ ਸਜੋਬਿਤ ਇਹ ਪਵਣ ਪੀਤਰ ਸਥਾਨ ਸੰਗਤ ਜੀ ਇਹ ਪਾਵਨ ਪਿੱਤਰ ਅਸਥਾਨ ਦਰਬਾਰ ਸਾਹਿਬ ਤੋਂ ਤਕਰੀਬਨ 1 ਕਿਲੋਮੀਟਰ ਦੂਰੀ ਤੇ ਸਥਿਤ ਹੈ ਜੋ ਅਮਰਸਰ ਸਾਹਿਬ ਦਾ ਦਰਬਾਰ ਸਾਹਿਬ ਹੈ 1757 ਈਸਵੀ ਵਿੱਚ ਜਦੋਂ ਅਹਿਮਦ ਸ਼ਾਹ ਅਬਦਾਲੀ ਦੀਆਂ ਫੌਜਾਂ ਨੇ ਸ੍ਰੀ ਹਰਮੰਦਰ ਸਾਹਿਬ ਦੀ ਬੇਅਦਬੀ ਕੀਤੀ ਤਾਂ ਇਸ ਗੱਲ ਦਾ ਬਦਲਾ ਲੈਣ ਲਈ ਅਤੇ ਦਰਬਾਰ ਸਾਹਿਬ ਨੂੰ ਆਯਾਦ ਕਰਨ ਲਈ ਅਨੋਖੇ ਅਮਰਸ਼ੀ ਤਾਂਤਨ ਬਾਬਾ ਦੀਪ ਸਿੰਘ ਜੀ ਨੇ ਤਲਵੰਡੀ ਸਾਬੋ ਕੀ ਤੋਂ ਅਰਦਾਸਾ ਸੋਧ ਕੇ ਅਮਰਸਰ ਸਾਹਿਬ ਨੂੰ ਪਹੁੰਚ ਕੀਤਾ ਸੀਗਾ ਉਹਨਾਂ ਦਿਨਾਂ ਵਿੱਚ ਬਾਬਾ ਦੀਪ ਸਿੰਘ ਜੀ ਦੀ ਉਮਰ ਲਗਭਗ 75 ਸਾਲ ਦੀ ਸੀ ਇੱਥੇ ਪਿੰਡ ਫਤਿਹ ਚੱਕ ਦੀ ਯੂ ਤੱਕ ਪਹੁੰਚਦਿਆਂ ਪਹੁੰਚਦਿਆਂ ਉਹਨਾਂ ਦੇ ਨਾਲ 5000 ਦੇ ਕਰੀਬ ਸਿੱਖ ਫੌਜਾਂ ਦਾ ਇਕੱਠ ਜਿਹੜਾ ਹੋਰ ਰਲ ਗਿਆ ਅੱਗੇ ਮੁਗਲ ਫੌਜ ਭਾਰੀ ਗਿਣਤੀ ਦੇ ਵਿੱਚ ਸੀ ਬਾਬਾ ਦੀਪ ਸਿੰਘ ਜੀ ਇਹ ਜਾਣ ਗਏ ਸਨ ਕਿ ਇਸ ਯੁੱਧ ਵਿੱਚ ਸ਼ਹੀਦੀ ਅਵਸ਼્ય ਹੈ ਮਤਲਬ ਕਿ ਸ਼ਹੀਦੀ ਜ਼ਰੂਰ ਹੋਵੇਗੀ ਇਹ ਜਾਣਦਿਆਂ ਹੋਇਆਂ ਬਾਬਾ ਜੀ ਨੇ ਖਾਲਸਾ ਫੌਜ ਨੂੰ ਮੰਗਾਰਿਆ ਅਤੇ ਇਸ ਸਥਾਨ ਤੇ ਆਪਣੇ 11 ਸੇਰਾ ਖੰਡੇ ਦੇ ਨਾਲ ਲਕੀਰ ਖਿੱਚੀ ਅਤੇ ਕਿਹਾ ਅੱਗੇ ਉਹ ਸੂਰਮਾ ਆਵੇ ਜਿਹੜਾ ਆਪਣੀ ਜਾਨ ਨਾਲੋਂ ਹਰਿਮੰਦਰ ਪਿਆਰਾ ਸਮਝਦਾ ਸਾਰੇ ਹੀ ਸੂਰਮਿਆਂ ਨੇ ਜੋਸ਼ ਅਤੇ ਜਕਾਰਿਆਂ ਦੇ ਨਾਲ ਲਕੀਰ ਨੂੰ ਪਾਰ ਕੀਤਾ ਅੱਗੇ ਵੱਧ ਕੇ ਟਾਲਾ ਸਹਿਬ ਵਿਖੇ ਦੋਹਾਂ ਫੋਜਾਂ ਦੀ ਭਿਆਨਕ ਜੰਗ ਹੋਈ ਜਿਸ ਥਾਂ ਤੇ ਅਨੋਖੇ ਅਮਰ ਸ਼ੀਦ ਤੰਤਨ ਬਾਬਾ ਦੀਪ ਸਿੰਘ ਜੀ ਤੇ ਮੁਗਲਾਂ ਦੇ ਮੁਖੀ ਦੇ ਨਾਲ ਆਪ ਆਫਰੀ ਜਿਹੜਾ ਆਪਸੀ ਸਾਂਝੇ ਵਾਰ ਦੇ ਵਿੱਚ ਜਿਹੜਾ ਸੀਸ ਆ ਉਹ ਧੜ ਦੇ ਨਾਲੋਂ ਅਲੱਗ ਹੋ ਜਾਂਦਾ ਆ ਤੇ ਜਿਹੜੀ ਮੌਤ ਆ ਖਿੜਖਿੜ ਕੇ ਹਸਨ ਲੱਗਦੀ ਆ ਮਖੌਲਾਂ ਕਰਦੀ ਆ ਨਾਲ ਦੇ ਸਿੰਘ ਨੇ ਤੰਤਨ ਬਾਬਾ ਦੀਪ ਸਿੰਘ ਜੀ ਨੂੰ ਆਪਣਾ ਪ੍ਰਾਣ ਯਾਦ ਕਰਵਾਇਆ ਤੇ ਉਸ ਸਮੇਂ ਬਾਬਾ ਇਹਦਾ ਸਰੀਰਿਆ ਹਰਕਤ ਦੇ ਵਿੱਚ ਆਉਂਦਾ ਆ ਤੇ ਬਾਬਾ ਜੀ ਨੇ ਖੱਬੀ ਤਲੀ ਤਸੀਸ ਤਰ ਕੇ ਸੱਜੇ ਹੱਥ ਦੇ ਵਿੱਚ 18 ਸੇਰਾ ਖੰਡਾ ਫੜ ਕੇ ਮੁਗਲਾਂ ਦੇ ਆਹੂ ਲਾਏ ਤੇ ਮੁਗਲਾਂ ਨੂੰ ਭਜੜਾ ਪਾਤੀਆਂ ਸੀ ਏਕੀਨ ਤੰਤਨ ਬਾਬਾ ਆਦੀਪ ਸਿੰਘ ਜੀ ਤੇ ਸਿੰਘ ਜਿਹੜੇ ਆ ਉਹਨਾਂ ਨੇ ਆਪਸੀ ਜਿਹੜੀ ਜੰਗ ਆ ਉਹ ਜਾਰੀ ਰੱਖੀ ਸੀਗੀ ਮੁਗਲਾਂ ਦੇ ਨਾਲ ਇਸ ਤਰ੍ਹਾਂ ਲੜਦੇ ਲੜਦੇ ਅਨੋਖੇ ਅਮਰ ਸ਼ੀਦ ਤਨ ਤਨ ਬਾਬਾ ਦੀਪ ਸਿੰਘ ਜੀ ਨੇ ਆਪਣਾ ਸੀਸ ਗੁਰੂ ਰਾਮਦਾਸ ਮਹਾਰਾਜ ਦੇ ਪਾਸ਼ੇ ਦਰ ਤੇ ਜਾ ਕੇ ਪ੍ਰਕਰਮਾਂ ਤੇ ਜਾ ਕੇ ਭੇਟ ਕੀਤਾ ਜਿੱਥੇ ਸੰਗਤ ਜੀ ਗੁਰਦੁਆਰਾ ਬੁੰਗਾ ਸਾਹਿਬ ਬਣਿਆ ਹੋਇਆ ਸੰਗਤ